ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਲੀਵਰ ਦੇ ਉੱਤੇ ਤੇਲ ਲਾ ਕੇ ਕਿਸ ਤਰ੍ਹਾਂ ਲੀਵਰ ਦੇ ਅੰਦਰ ਦੀ ਫੈਟ ਖਤਮ ਕੀਤੀ ਜਾ ਸਕਦੀ ਹੈ, ਲੀਵਰ ਦੇ ਅੰਦਰ ਦੇ ਰੋਗ ਖਤਮ ਕੀਤੇ ਜਾ ਸਕਦੇ ਹਨ, ਲੀਵਰ ਨੂੰ ਤੰਦਰੁਸਤ ਕੀਤਾ ਜਾ ਸਕਦਾ ਹੈ, ਲੀਵਰ ਨੂੰ ਹੰਡਰਡ ਪਰਸੈਂਟ ਰਿਵਰਸ ਕਰਨ ਦੇ ਵਿੱਚ ਤੇਲਾਂ ਦਾ ਕੀ ਯੋਗਦਾਨ ਹੋਏਗਾ, ਉਹਦੇ ਤੇ ਆਪਾਂ ਅੱਜ ਵਿਸਥਾਰ ਦੇ ਨਾਲ ਗੱਲ ਕਰਾਂਗੇ। ਮੇਰੇ ਨਾਲ ਹੋਣਗੇ ਹਮੇਸ਼ਾ ਦੀ ਤਰ੍ਹਾਂ ਰਵਿੰਦਰ ਸਿੰਘ ਜੀ, ਤੇ ਰਵਿੰਦਰ ਸਿੰਘ ਜੀ ਤੋਂ ਆਪਾਂ ਅੱਜ ਇਹ ਜਾਣਾਂਗੇ ਕਿ ਕਿਹੜੇ-ਕਿਹੜੇ ਉਹ ਤੇਲ ਨੇ ਜਿਹੜੇ ਕਿ ਲੀਵਰ ਦੇ ਉੱਤੇ ਆਪਾਂ ਮਸਾਜ ਕਰਨ ਦੇ ਨਾਲ ਅਸੀਂ ਲੀਵਰ ਨੂੰ ਰੋਗ ਮੁਕਤ ਕਰ ਸਕਦੇ ਹਾਂ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਲੀਵਰ ਦੇ ਅ, ਨੂੰ ਆਪਾਂ ਖਾ ਪੀ ਕੇ ਜਾਂ ਅ, ਅ, ਵਰਤ ਰੱਖ ਕੇ, ਫਾਸਟਿੰਗ ਕਰਕੇ ਤਾਂ ਤੰਦਰੁਸਤ ਕਰਦੇ ਹਾਂ, ਬਹੁਤ ਵਾਰੀ ਸੁਣਿਆ ਹੈਗਾ, ਪਰ ਜਦੋਂ ਤੁਸੀਂ ਮੇਰੇ ਨਾਲ ਇਹ ਗੱਲ ਕੀਤੀ ਕਿ ਲਿਵਰ ਦੇ ਉੱਤੇ ਮਸਾਜ ਕਰਕੇ, ਤੇਲਾਂ ਦੀ ਮਸਾਜ ਕਰਕੇ ਵੀ ਲਿਵਰ ਨੂੰ ਰੋਗ ਮੁਕਤ ਕੀਤਾ ਜਾ ਸਕਦਾ ਹੈ, ਬਹੁਤ ਸਾਰੇ ਲੋਕਾਂ ਨੂੰ ਮੇਰੇ ਦਿਮਾਗ 'ਚ ਉਦੋਂ ਇਹ ਆਇਆ ਕਿ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਾਡੀ ਦੇ ਅੰਦਰ ਜਾ ਕੇ ਉਹ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸਵਾਦੀ ਉਹ ਵਾਲਾ ਕੰਮ ਕਰ ਜਾਂਦੀਆਂ ਨੇ। ਜਿਵੇਂ ਕਿ ਬਹੁਤ ਸਾਰੇ ਲੋਕਾਂ ਨੂੰ ਐਪਲ ਸਾਈਡਰ ਵਿਨੇਗਰ ਜਿਹੜਾ ਉਹ ਜੇ ਆਪਾਂ ਲਈਏ ਵੀ ਲਿਵਰ ਨੂੰ ਤੰਦਰੁਸਤ ਕਰੇਗਾ, ਤਾਂ ਉਹ ਐਪਲ ਸਾਈਡਰ ਵਿਨੇਗਰ ਬਹੁਤ ਸਾਰੇ ਲੋਕਾਂ ਦਾ ਗਲਾ ਖਰਾਬ ਕਰ ਦਿੰਦਾ, ਬਹੁਤ ਸਾਰੇ ਗਲਾ ਲੋਕਾਂ ਦੇ ਗਲੇ 'ਚ ਦਰਦ ਹੋਣ ਲੱਗ ਜਾਂਦਾ। ਇਸੇ ਤਰ੍ਹਾਂ ਤੇਲ ਵੀ ਬਹੁਤ ਸਾਰੇ ਲੋਕਾਂ ਜਿਨ੍ਹਾਂ ਦੇ ਅੰਦਰ ਪਿੱਤਾ ਨਹੀਂ ਹੈਗਾ, ਉਹਨਾਂ ਦੇ ਅੰਦਰ ਤੇਲ ਵੀ ਜਿਹੜੇ ਅੰਦਰ ਪੀਣ ਦੇ ਨਾਲ ਜਿਹੜੇ ਆ ਉਹਨਾਂ ਉਹ ਫੈਟ ਜਿਹੜਾ ਉਹ ਚੰਗੀ ਤਰ੍ਹਾਂ ਉਹ ਟੁੱਟਦਾ ਨਹੀਂ ਹੈਗਾ ਤੇ ਬਾਈਲ ਬਣਦਾ ਨਹੀਂ, ਇਸ ਕਰਕੇ ਜਿਹੜਾ ਉਹਨਾਂ ਨੂੰ ਅੰਦਰ ਜਿਹੜਾ ਉਹ ਵੀ ਉਹਦੇ ਨਾਲ ਉਹਨਾਂ ਫਾਇਦਾ ਨਹੀਂ ਮਿਲ ਪਾਉਂਦਾ। ਲਿਹਾਜ਼ਾ ਜਦੋਂ ਮੇਰੇ ਨਾਲ ਤੁਸੀਂ ਗੱਲ ਕੀਤੀ ਵੀ ਲਿਵਰ ਦੇ ਉੱਤੇ ਮਸਾਜ ਕਰਕੇ, ਤੇਲਾਂ ਦੀ ਮਸਾਜ ਕਰਕੇ ਵੀ ਲਿਵਰ ਨੂੰ ਓਨਾ ਹੀ ਤੰਦਰੁਸਤ ਕੀਤਾ ਜਾ ਸਕਦਾ, ਤੇ ਮੈਂ ਸੋਚਿਆ ਵੀ ਇਹ ਗੱਲ ਦਰਸ਼ਕਾਂ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ।
ਜੀ।
ਕਿਵੇਂ ਤੁਸੀਂ ਇਸ ਨੂੰ ਦੇਖਦੇ ਹੋ ਤੇ ਕਿਵੇਂ ਤੁਹਾਡੇ ਦਿਮਾਗ 'ਚ ਇਹ ਆਈਡੀਆ ਆਇਆ, ਕਿ ਤਜਰਬੇ ਦੇ ਆਧਾਰ ਤੇ ਗੱਲ ਕਰ ਰਹੇ ਹੋ?
ਬਿਲਕੁਲ ਸਹੀ ਕਿਹਾ ਕੁਲਵੰਤ ਜੀ ਤੁਸੀਂ। ਕਈ ਤਰੀਕੇ ਦੇ ਆਇਲਸ ਨੇ ਜਿਹੜੇ ਕਿ ਆਪਣੀ ਬਾਡੀ ਦੇ ਸਕਿਨ ਦੇ ਅੰਦਰ ਪੈਨੀਟ੍ਰੇਟ ਕਰ ਜਾਂਦੇ ਆ। ਪੈਨੀਟ੍ਰੇਟ ਦਾ ਮਤਲਬ ਹੁੰਦਾ ਉਹ ਸਿਰਫ ਉੱਪਰ ਨਹੀਂ ਕਿ ਉੱਪਰ ਰਿਸਦੇ ਨੇ, ਉਹ ਚੰਗੀ ਤਰ੍ਹਾਂ ਅੰਦਰ ਰਿਸ ਜਾਂਦੇ ਆ। ਤੇ ਕੁਝ ਤੇਲ ਇਹੋ ਜਿਹੇ ਨੇ ਜਿਹੜੇ ਅਗਰ ਸਹੀ ਜਗ੍ਹਾ ਤੇ ਲਾ ਕੇ, ਸਹੀ ਤਰੀਕੇ ਦਾ ਟਿੰਚਰ ਬਣਾ ਕੇ, ਟਿੰਚਰ ਜਿਵੇਂ ਹੁੰਦਾ ਅਰਕ ਕੱਢਿਆ ਕਿਸੇ ਚੀਜ਼ ਦਾ, ਉਹਨੇ ਬਣਾਇਆ, ਉਹਨੂੰ ਅਗਰ ਆਪਾਂ ਆਪਣੇ ਸਰੀਰ ਤੇ ਲਾ ਕੇ ਅੱਠ ਦਸ ਘੰਟੇ ਛੱਡੀਏ ਤਾਂ ਬਾਹਰੋਂ ਚੀਜ਼ਾਂ ਵੀ, ਮੈਂ ਵੈਸੇ ਬਹੁਤ ਰੇਅਰਲੀ ਬਾਹਰਲੀ ਚੀਜ਼ਾਂ 'ਚ ਵਿਸ਼ਵਾਸ ਰੱਖਦਾ, ਮਗਰ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਬਾਹਰੋਂ ਵੀ ਅੰਦਰ ਬਹੁਤ ਸੋਹਣੀ ਮਦਦ ਕਰ ਸਕਦੀਆਂ। ਮੈਂ ਹਰ ਵਾਰੀ ਗੱਲ ਕਰੀ ਹੈ ਕਿ ਕੋਕੋਨਟ ਆਇਲ ਪੀਣ ਦੇ ਨਾਲ ਲਿਵਰ ਤੰਦਰੁਸਤ ਹੁੰਦਾ ਹੈ, ਦੇਸੀ ਘੀ ਪੀਣ ਨਾਲ ਲਿਵਰ ਦੀ ਟੈਨਸ਼ਨ ਘਟਦੀ ਹੈ, ਸੌਂਫ ਵਾਲਾ ਪਾਣੀ ਪੀਣ ਨਾਲ ਲਿਵਰ ਦੀ ਟੈਨਸ਼ਨ ਘਟਦੀ ਹੈ। ਬਟ ਇਹ ਵੀ ਗੱਲ ਕਰਾਂਗੇ, ਦੋਨੋਂ ਪਾਸੋਂ ਅਟੈਕ ਕਰਾਂਗੇ। ਬਟ ਜੇ ਤੁਸੀਂ ਸਿਰਫ ਬਾਹਰੋਂ ਇੱਕ ਪੈਕ ਬਣਾ ਕੇ ਆਪਣੇ ਲਿਵਰ ਦੇ ਉੱਪਰ ਲਾਓ, ਤੁਸੀਂ ਅਮੇਜ਼ਿੰਗ ਬੈਨੀਫਿਟਸ ਲੈ ਸਕਦੇ ਹੋ ਵਿਦ ਇਨ ਫਿਊ ਡੇਜ਼। ਉਹ ਵੀ ਵਿਦ ਇਨ ਫਿਊ ਡੇਜ਼ ਦਰਦ, ਸਕਿਨ ਦੀ ਧੱਫੜ ਹੋਣੇ ਤੇ ਪ੍ਰੋਬਲਮਾਂ ਚਲੀ ਜਾਂਦੀ ਹੈ ਜੀ।
ਕੀ ਗੱਲ ਹੈ, ਤੁਸੀਂ ਸਾਰੀ ਇਹ ਤਜਰਬੇ ਦੇ ਆਧਾਰ ਤੇ ਕਰ ਸਕਦੇ ਕਰ ਰਹੇ ਹੋ ਜੀ ਇਹ?
ਜੀ ਕੁਲਵੰਤ ਜੀ, ਇਹ ਤਜਰਬੇ ਨਾਲ ਹੈ, ਇਹ ਚੀਜ਼ਾਂ ਟੈਸਟਡ ਨੇ, ਇਹ ਐਕਸਪੀਰੀਅੰਸਡ ਨੇ। ਇਹ ਜਿਵੇਂ ਆਪਾਂ ਕਹਿੰਦੇ ਰਿਜ਼ਲਟ ਓਰੀਐਂਟਡ ਹੈ ਕਿ ਰਿਜ਼ਲਟ ਦੇਖ ਕੇ ਜਾਂ ਰਿਜ਼ਲਟ ਮਾਈਂਡ 'ਚ ਰੱਖ ਕੇ ਚੀਜ਼ਾਂ ਕਰੀਆਂ ਗਈਆਂ ਨੇ।
ਰਵਿੰਦਰ ਜੀ, ਤੁਸੀਂ ਨਾਮ ਲਿੱਤਾ ਕੋਕੋਨਟ ਆਇਲ ਦਾ, ਕੀ ਕੋਕੋਨਟ ਆਇਲ ਤੋਂ ਇਲਾਵਾ ਵੀ ਜਿਹੜਾ ਇਸ ਨੂੰ ਇਹ ਕੁਝ ਹੋਰ ਤੇਲ ਨੇ ਜਿਹੜੇ ਕਿ ਇਹਦੇ ਵਿੱਚ ਆਪਾਂ ਮਸਾਜ ਦੇ ਤੌਰ ਤੇ ਵਰਤ ਸਕਦੇ ਹਾਂ, ਤੇ ਕੀ ਲਿਵਰ ਦੇ ਉੱਤੇ ਹੀ ਮਸਾਜ ਕਰਨ ਦੇ ਨਾਲ ਲਿਵਰ ਨੂੰ ਫਾਇਦਾ ਮਿਲੇਗਾ ਜਾਂ ਫਿਰ ਧੁੰਨੀ ਦੇ ਵਿੱਚ ਪਾਉਣ ਦੇ ਨਾਲ ਵੀ ਕਹਿੰਦੇ ਨੇ ਵੀ ਬੜਾ ਫਾਇਦਾ ਹੁੰਦਾ ਹੈ?
ਜੀ। ਜੀ ਕੁਲਵੰਤ ਜੀ, ਜਿਹੜੇ ਤੇਲ ਦੀ ਮੈਂ ਅੱਜ ਗੱਲ ਕਰਨ ਜਾ ਰਿਹਾ ਉਹ ਕੋਕੋਨਟ ਆਇਲ ਨਹੀਂ ਹੈ। ਕੋਕੋਨਟ ਆਇਲ ਸਕਿਨ ਦੀ ਅਬਜ਼ੌਰਪਸ਼ਨ ਇੰਨੀ ਜ਼ਿਆਦਾ ਨਹੀਂ ਹੈ ਜਿੰਨੀ ਜਿਹੜੇ ਤੇਲ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਉਹਦੀ ਹੈ। ਉਹ ਤੇਲ ਦਾ ਨਾਮ ਹੈ ਜੀ ਆਰੰਡੀ ਦਾ ਤੇਲ, ਜਿਹਨੂੰ ਇੰਗਲਿਸ਼ ਚ ਕੈਸਟਰ ਆਇਲ ਕਿਹਾ ਜਾਂਦਾ ਹੈ। ਇਹ ਕੈਸਟਰ ਤੁਸੀਂ ਦੇਖੋਗੇ ਰੋਡ ਸਾਈਡ ਤੇ ਗੋਲ ਗੋਲ ਜੇ ਕੰਡਿਆਂ ਜਿਹੇ ਵਾਂਗੂ ਹੁੰਦਾ, ਉੱਗਦਾ ਇਹ ਇਹ ਧੜਾ ਧੜ ਉੱਗਦਾ ਆਪਣੇ ਤਾਂ ਪੰਜਾਬ ਵਾਲੇ ਪਾਸੇ ਤਾਂ।
ਬਿਲਕੁਲ।
ਇਹਦੇ ਵਿੱਚੋਂ ਇੱਕ ਆਇਲ ਨਿਕਲਦਾ, ਜਿਹੜਾ ਕੈਸਟਰ ਆਪ ਹੁੰਦਾ ਉਹ ਥੋੜਾ ਜਿਹਾ ਪੋਇਜ਼ਨਸ ਹੁੰਦਾ, ਇਹਦੇ ਚੋਂ ਰਾਈਸਿਨ ਨਾਮ ਦੀ ਪੋਇਜ਼ਨ ਨਿਕਲਦੀ ਹੈ। ਤਾਂ ਪਹਿਲੀ ਚੀਜ਼, ਮੈਂ ਲੋਕਾਂ ਨੂੰ ਕੈਸਟਰ ਆਇਲ ਪੀਣ ਤੋਂ ਮਨਾ ਕਰਦਾ। ਇਹਨੂੰ ਲਾ ਕੇ ਬੈਨੀਫਿਟ ਜ਼ਿਆਦਾ ਹੈ, ਪੀ ਕੇ ਕਈ ਲੋਕ ਹਾਂ ਕਨਸਟੀਪੇਸ਼ਨ ਦੀ ਰਾਹਤ ਪਾਉਂਦੇ ਆ, ਮਗਰ ਇਹਦੇ ਵਿੱਚ ਬਹੁਤ ਥੋੜੀ ਜਿਹੀ ਪੋਇਜ਼ਨ ਵੀ ਹੁੰਦੀ ਹੈ। ਆਇਲ 'ਚ ਨਹੀਂ ਹੁੰਦੀ, ਕੈਸਟਰ ਦੇ ਬੀਜ 'ਚ ਹੁੰਦੀ ਹੈ। ਕੈਸਟਰ ਦੇ ਬੀਜ 'ਚੋਂ ਤੇਲ ਕੱਢਦੇ ਆ, ਪੋਇਜ਼ਨ ਨਹੀਂ ਆਉਂਦੀ, ਮਗਰ ਫਿਰ ਵੀ ਆਪਾਂ ਬਾਹਰੀ ਬੈਨੀਫਿਟ ਲੈਣਾ ਹੈ। ਇਹ ਦੁਨੀਆ ਦਾ ਇਕੱਲਾ ਆਇਲ ਹੈ ਜਿਹਦੀ ਐਬਜ਼ੌਰਪਸ਼ਨ ਇੰਨੀ ਜ਼ਿਆਦਾ ਹੈ, ਜੇ ਤੁਸੀਂ ਲਾਓਗੇ ਇਹ ਅੰਦਰ ਹੀ ਚਲਾ ਜਾਂਦਾ ਹੈ, ਇਹ ਰਿਸੇ ਜਾਂਦਾ ਹੈ। ਤਾਂ ਇਸ ਕਰਕੇ ਇਹਦੇ ਬੈਨੀਫਿਟ ਬਹੁਤ ਨੇ। ਹੁਣ ਸਭ ਤੋਂ ਵਧੀਆ ਬੈਨੀਫਿਟ ਇਹਦਾ ਫੈਟੀ ਲਿਵਰ ਤੇ ਜਾਂ ਤੁਹਾਡਾ ਗੋਲ ਬਲੈਡਰ ਚੰਗਾ ਨਹੀਂ ਹੈ, ਜੇ ਤੁਸੀਂ ਆਪਣੇ ਇਸ ਏਰੀਆ ਤੇ ਇਹਨੂੰ ਮਸਾਜ ਕਰਕੇ ਇਹਨੂੰ ਛੱਡ ਦਿੰਦੇ ਹੋ, ਤੁਸੀਂ ਦੇਖੋਗੇ ਦਸ ਦਸ ਮਿੰਟ ਬਾਅਦ ਬਿਲਕੁਲ ਗਿਆ ਅੰਦਰ। ਹੁਣ ਆਪਾਂ ਬੈਨੀਫਿਟ ਵੱਧ ਲੈਣ ਚ ਇੰਟਰਸਟਿਡ ਹੈ, ਘੱਟ ਚ ਨਹੀਂ। ਮੈਂ ਸਿੰਪਲ ਇੱਕ ਸਿੰਪਲ ਜਿਹਾ ਤਰੀਕਾ ਦੱਸਿਆ ਸੀ ਕਿ ਇੱਕ ਰੂੰ ਲੈਣੀ ਹੈ, ਰੂੰ ਉਹਦੇ ਉੱਪਰ ਕੈਸਟਰ ਆਇਲ ਸਪਰੇਅ ਕਰਨਾ ਹੈ, ਉਹ ਰੂੰ ਚੱਜ ਨਾਲ ਭਰ ਲੈਣੀ ਹੈ ਕੈਸਟਰ ਆਇਲ ਨਾਲ, ਉਹਨੂੰ ਉਰੇ ਲਾਣਾ ਹੈ ਆ ਸੱਜੇ ਪਾਸੇ, ਉਹਦੇ ਉੱਪਰ ਕੋਈ ਚੀਜ਼ ਲਪੇਟ ਕੇ ਹਲਕੀ ਜਿਹੀ ਕੱਪੜਾ ਲੀਰ, ਰਾਤ ਨੂੰ ਸੋ ਜਾਣਾ ਤਾਂ ਕਿ ਉਹ ਤੇਲ ਰਿਸੀ ਜਾਏ, ਰਿਸੀ ਜਾਏ, ਰਿਸੀ ਜਾਏ। ਇੱਕ ਵਾਰੀ ਰਿਸ ਗਿਆ ਤਾਂ ਗੱਲ ਖਤਮ ਹੋ ਗਈ। ਜਿੰਨੀ ਦੇਰ ਉਹ ਰਹੇਗਾ ਓਨਾ ਬੈਨੀਫਿਟ ਦੇਗਾ। ਇਹ ਪਹਿਲੀ ਚੀਜ਼ ਹੈ। ਦੂਜੀ ਚੀਜ਼, ਮੈਂ ਇਨਫਿਊਜ਼ਨਸ 'ਚ ਬਲੀਵ ਕਰਦਾ। ਇਹੀ ਤੇਲ ਨੂੰ ਹੋਰ ਵਧੀਆ ਬਣਾਉਣ ਲਈ ਕੁਲਵੰਤ ਜੀ ਕੀ ਕਰਨਾ ਹੈ, ਕੈਸਟਰ ਆਇਲ ਨੂੰ ਵਿੱਚ ਸੌਂਫ ਪਾ ਕੇ ਛੱਡ ਦੇਣੀ ਹੈ ਪੰਜ ਸੱਤ ਦਿਨ।
ਹੂੰ।
ਸੌਂਫ ਪਾ ਕੇ ਕੈਸਟਰ ਆਇਲ 'ਚ ਪੰਜ ਸੱਤ ਦਿਨ ਇੱਕ ਕੱਚ ਦੀ ਸ਼ੀਸ਼ੀ 'ਚ ਪਾ ਕੇ ਰੱਖ ਦੇਣਾ ਹੈ। ਸੌਂਫ ਦਾ ਜਿਹੜਾ ਅਰਕ ਹੈ, ਜਿਹੜਾ ਉਹਦਾ ਐਸੈਂਸ ਹੈ, ਉਹ ਕਿਸ 'ਚ ਆ ਜਾਏਗਾ?
ਹੂੰ।
ਕੈਸਟਰ ਆਇਲ 'ਚ।
ਹੂੰ।
ਹੁਣ ਇਹਦੇ ਨਾਲ ਅਗਰ ਤੁਸੀਂ ਡੇਲੀ ਮਸਾਜ ਕਰੋਗੇ, ਜਾਂ ਫਿਰ ਉਹਨੂੰ ਲਾ ਕੇ ਪੈਕ ਬਣਾ ਕੇ ਛੱਡ ਦੋਗੇ, ਇਹ ਹੋਰ ਵੀ ਜ਼ਿਆਦਾ ਕੰਮ ਕਰੇਗਾ। ਜੇ ਤੁਹਾਡੇ ਕੋਲ ਭੂਮੀ ਆਮਲਾ, ਕੁਟਕੀ, ਕਾਲਮੇਘ ਹੈ ਤਾਂ ਈਵਨ ਗੁੱਡ। ਜੇ ਨਹੀਂ ਹੈ, ਫੈਟੀ ਲਿਵਰ ਵਾਲੀ ਸਾਡੀ ਗੋਲੀ ਹੈ ਕੁਲਵੰਤ ਜੀ, ਉਹ ਗੋਲੀ ਚੂਸ ਪੀਸਣੀ ਹੈ, ਕੈਸਟਰ ਆਇਲ ਚ ਪਾ ਦੇਣੀ ਹੈ, ਘੋਲ ਕੇ ਦੋ ਤਿੰਨ ਦਿਨ ਪਈ ਰਹਿੰਦੇ ਨੇ, ਘੁਲ ਜੂਗੀ। ਉਹਨੂੰ ਮਸਾਜ ਕਰਕੇ ਉੱਪਰ ਪੱਟੀ ਬੰਨ ਦਿਓ ਜਾਂ ਉੱਪਰ ਰੂੰ ਰੱਖ ਕੇ ਛੱਡ ਦਿਓ, ਕਿਉਂਕਿ ਇਹ ਜਿਹੜੇ ਕੁਟਕੀ ਹੈ, ਕਾਲਮੇਘ ਹੈ ਜਾਂ ਭੂਮੀ ਆਮਲਾ ਹੈ, ਇਹ ਤਿੰਨੋਂ ਲਿਵਰ ਦੇ ਅੰਮ੍ਰਿਤ ਨੇ। ਠੀਕ ਹੈ ਜੀ। ਹੁਣ ਅਗਰ ਤੁਸੀਂ ਥੋੜਾ ਜਿਹਾ ਹੋਰ ਤਰੀਕੇ ਨਾਲ ਫਰਕ ਲੈਣਾ ਚਾਹੁੰਦੇ ਹੋ, ਮੈਂ ਕਹੂੰਗਾ ਕੈਸਟਰ ਆਇਲ ਤੇ ਕੋਕੋਨਟ ਆਇਲ ਦੋਨੋਂ ਮਿਕਸ ਕਰਕੇ ਰੱਖ ਲਓ।
ਠੀਕ ਹੈ।
ਕੁਲਵੰਤ ਜੀ, ਕਿਉਂਕਿ ਕੋਕੋਨਟ ਆਇਲ ਕੱਲਾ ਆਪ ਨਹੀਂ ਅੰਦਰ ਨਾ ਜਾ ਸਕਦਾ ਸੀ, ਕੈਸਟਰ ਆਇਲ ਉਹਨੂੰ ਵੀ ਨਾਲ ਲੈ ਜਾਊਗਾ।
ਹੂੰ
ਤੁਸੀਂ ਇਹ ਦੋਨੋਂ ਆਇਲਸ ਨੂੰ ਮਿਕਸ ਕਰਿਆ ਚੰਗੀ ਤਰ੍ਹਾਂ, ਫਿਰ ਇਹਦੀ ਮਸਾਜ ਕਰਕੇ ਜਾਂ ਰੂਈ ਰੱਖ ਕੇ, ਰੂਈ ਦੇ ਉੱਪਰ ਪਾ ਕੇ ਉੱਪਰ ਕੱਪੜਾ ਬੰਨਤਾ, ਤੇ ਜਦ ਇਹ ਕੱਪੜਾ ਬੰਨਣਾ, ਸੋਣਾ ਇਹਦੇ ਨਾਲ ਕਿ ਅੱਠ ਦਸ ਘੰਟੇ ਤੁਹਾਡੇ ਉਹ ਨਾਲ ਟੱਚ ਕਰੇ, ਇਹਦੀ ਪੈਨੀਟ੍ਰੇਸ਼ਨ ਹੁੰਦੀ ਹੈ, ਇਹ ਹੈਲਪ ਕਰਦਾ। ਹੁਣ ਇਹੀ ਸੇਮ ਚੀਜ਼ਾਂ ਜੇ ਤੁਸੀਂ ਰਾਤ ਨੂੰ ਸੌਣ ਲੱਗੇ ਇੱਕ ਬੂੰਦ ਕੈਸਟਰ ਆਇਲ ਆਪਣੀ ਧੁੰਨ ਚ ਪਾ ਕੇ ਸੋ ਜਾਂਦੇ ਹੋ, ਫਾਇਦੇ ਇਮੈਂਸ ਨੇ। ਨੱਕ ਖੁਸ਼ਕ ਨਹੀਂ ਹੁੰਦਾ, ਬੁੱਲ ਨਹੀਂ ਫਟਦੇ, ਇੰਟੈਸਟਾਈਨ ਸਮਹਾਉ ਇਹ ਜੁੜਦੀ ਹੈ ਕਿ ਲੁਬਰੀਕੇਸ਼ਨ ਕਰਦਾ ਇਹ, ਆਪਣਾ ਸੈਂਟਰ ਪੁਆਇੰਟ ਮੰਨਿਆ ਜਾਂਦਾ, ਸੈਂਟਰ ਆਫ ਗ੍ਰੈਵਿਟੀ ਧੁੰਨ ਹੈਨਾ, ਜਿਹਨੂੰ ਆਪਾਂ ਧੁੰਨੀ ਕਹਿੰਦੇ ਆ। ਇਹਦੇ ਨਾਲ ਅੰਦਰ ਉਹ ਹੁੰਦੀ, ਕੀ ਕਹਿੰਦੇ, ਡੀਪਰ ਪੈਨੀਟ੍ਰੇਸ਼ਨ ਹੈ। ਮੈਂ ਤਾਂ ਕਹੂੰਗਾ ਇੱਕ ਬੂੰਦ ਨਹੀਂ, ਥੋੜਾ ਜ਼ਿਆਦਾ ਪਾ ਕੇ ਪੈ ਜਾਓ, ਸਿੱਧੇ ਹੀ ਪਏ ਰਹੋ ਤਾਂ ਕਿ ਰੀਸੀ ਜਾਵੇ। ਤੁਸੀਂ ਦੇਖੋਗੇ ਦਸ ਪੰਦਰਾਂ ਮਿੰਟ ਬਾਅਦ ਅੱਧਾ ਰਹਿ ਜਾਣਾ। ਜੇ ਤੁਸੀਂ ਸਿੱਧੇ ਹੀ ਪੈ ਕੇ ਰਹਿ ਸਕਦੇ ਹੋ, ਉਹ ਹੌਲੀ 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 ਸਕਿਨ ਕਰ ਲੈਣਾ। ਜੇ ਤੁਸੀਂ ਜਿਹੜਾ ਮੈਂ ਤਰੀਕਾ ਦੱਸਿਆ ਕਿ ਸੌਂਫ ਵਾਲਾ ਕੈਸਟਰ ਆਇਲ ਉਹ ਪਾ ਲਓਗੇ, ਈਵਨ ਬੈਨੀਫੀਸ਼ੀਅਲ ਹੈ, ਜਾਂ ਭੂਮੀ ਵਾਲਾ ਆਮਲਾ, ਕੁਟਕੀ, ਕਾਲਮੇਘ ਇਹਦੇ ਵਾਲਾ ਪਾ ਲਓਗੇ, ਉਹ ਵੀ ਬੈਨੀਫੀਸ਼ੀਅਲ ਹੈ। ਵਿੱਚ ਕੋਕੋਨਟ ਆਇਲ ਮਿਕਸ ਕਰ ਲਓਗੇ, ਉਹ ਵੀ ਬੈਨੀਫੀਸ਼ੀਅਲ ਹੈ। ਕੁਲਵੰਤ ਜੀ, ਇਹਦੇ ਉੱਪਰ ਤਾਂ ਰਿਸਰਚ ਹੈ, ਕੈਸਟਰ ਆਇਲ ਦਾ ਪੈਕ ਲਾ ਕੇ ਲੋਕਾਂ ਨੇ ਫਾਈਬਰੋਇਡ ਸ਼ਰਿੰਕ ਕਰੇ ਹੋਏ ਨੇ, ਫਾਈਬਰੋਇਡ।
ਔਰ ਇੱਕ ਚੀਜ਼ ਮੈਂ ਇੱਥੇ ਤ- ਮੇਰੇ ਕੋਲ ਕੋਈ ਦਰਸ਼ਕ, ਮੈਂ ਅੱਗੇ ਲੰਘ ਗਿਆ ਤਾਂ ਮੈਂ ਵੀ ਸ਼ਾਇਦ ਭੁੱਲ ਜਾਂ ਤੇ ਸ਼ਾਇਦ ਦਰਸ਼ਕਾਂ ਦੇ ਦਿਮਾਗ ਦੇ ਵਿੱਚ ਵੀ ਆ ਰਿਹਾ ਹੋਵੇ, ਕੈਸਟਰ ਆਇਲ ਦੇ ਵਿੱਚ ਅਹ, ਤੁਸੀਂ ਭੂਮੀ ਆਵਲਾ, ਕਾਲਮੇਘ, ਕੁਟਕੀ ਇਹ ਕਿੰਨੀ ਕਿੰਨੀ ਮਾਤਰਾ ਚ ਪਾਣੀ ਹੈ, ਕਿੰਨਾ ਤੇਲ ਲੈਣਾ ਹੈ, ਕੀ ਹੈ, ਉਹ ਵੀ ਤਾਂ ਦੱਸੋ ਨਾ ਨਾਲ।
ਠੀਕ ਹੈ ਜੀ। ਲੈਟਸ ਸੇ ਤੁਸੀਂ ਢਾਈ ਸੌ ਐਮ ਐਲ ਕੈਸਟਰ ਆਇਲ ਲੈ ਲਿਆ।
ਠੀਕ ਹੈ।
ਹੈ ਨਾ, ਢਾਈ ਸੌ ਐਮ ਐਲ ਕੱਚ ਦੀ ਸ਼ੀਸ਼ੀ 'ਚ ਪਾ ਲਿਆ, ਉਹਦੇ ਚ ਪੂਰੀ ਨਾ ਭਰ ਦਿਓ, ਉਸ 'ਚ ਇੱਕ ਇੱਕ ਟੀਸਪੂਨ, ਜੇ ਤੁਹਾਡੇ ਕੋਲ ਅਰਕ ਨਹੀਂ ਹੈ, ਮੈਂ ਤਾਂ ਜਿਹੜੀ ਮੈਂ ਗੋਲੀ ਵਾਲਾ ਐਡਵਾਈਸ ਦਿੱਤੀ ਹੈ, ਮੇਰੇ ਕੋਲ ਤਾਂ ਗੋਲੀ ਹੈ, ਉਹਦੇ ਚ ਅਰਕ ਜਿਵੇਂ ਕਹਿੰਦੇ ਆਪਾਂ ਐਸੈਂਸੀਆ ਐਕਸਟ੍ਰੈਕਟ ਹੈ, ਉਹ ਇੱਕ ਗੋਲੀ ਬਹੁਤ ਹੈ। ਜੇ ਤੁਸੀਂ ਉਹ ਪਾਣਾ ਹੈ, ਮਤਲਬ ਬਿਨਾਂ ਐਸੈਂਸ ਕੱਢਿਆ ਹੋਇਆ, ਐਕਸਟ੍ਰੈਕਟ ਨਹੀਂ, ਤਾਂ ਇੱਕ ਇੱਕ ਟੀਸਪੂਨ ਪਾਊਡਰ ਸਭ ਦਾ ਪਾ ਕੇ ਮਿਕਸ ਕਰਕੇ ਰੱਖਤਾ। ਜੇ ਤੁਸੀਂ ਕਰਨੀ ਇਕੱਲੀ ਸੌਂਫ।
ਤਾਂ ਢਾਈ ਸੌ ਐਮ ਐਲ ਚ ਦੋ ਟੀਸਪੂਨ ਭਰ ਕੇ ਸੌਂਫ ਦੇ ਪਾ ਕੇ ਰੱਖਤੇ।
ਹੂੰ
ਜੇ ਤੁਸੀਂ ਪਾਣਾ ਕੋਕੋਨਟ ਆਇਲ, ਤਾਂ ਮੈਂ ਕਰੂੰਗਾ ਜਿਵੇਂ ਤਿੰਨ ਹਿੱਸੇ ਕੈਸਟਰ ਆਇਲ, ਇੱਕ ਹਿੱਸਾ ਕੋਕੋਨਟ ਆਇਲ ਨਾ, ਇੱਕ ਚੌਥਾਈ ਕੋਕੋਨਟ ਆਇਲ ਤੇ ਤਿੰਨ ਹਿੱਸੇ ਕੈਸਟਰ ਆਇਲ, ਇਹ ਮਿਕਸ ਕਰ ਸਕਦੇ ਹੋ। ਤੇ ਕੁਲਵੰਤ ਜੀ, ਹੁਣ ਕਈਆਂ ਨੂੰ ਨਾ ਜਿਵੇਂ ਸਕਿਨ ਦੀ, ਓਵਰਆਲ ਸਕਿਨ ਦੀ ਪ੍ਰੋਬਲਮ ਹੈ ਓਵਰਆਲ, ਉਹਨਾਂ ਨੂੰ ਮੈਂ ਕਹੂੰਗਾ ਕੈਸਟਰ ਆਇਲ ਦੇ ਨਾਲ ਵਿੱਚ ਪਾਇਆ ਆਹੀ ਆਪਣਾ ਕੋਕੋਨਟ ਆਇਲ, ਇਹਦੇ ਵਿੱਚ ਜਿਹੜਾ ਇੱਕ ਮੇਰੇ ਕੋਲ ਵਿਟਾਮਿਨ ਹੈ ਬੜਾ ਸੋਹਣਾ, ਵਿਟਾਮਿਨ ਈ, ਜਿਹੜਾ ਕਿਸ ਤੋਂ ਬਣਿਆ? ਵੀਟ ਜਰਮ ਆਇਲ ਤੋਂ। ਹੁਣ ਇਹਦਾ ਕਿਵੇਂ ਕਰੂੰਗਾ ਮੈਂ? ਤਿੰਨ ਹਿੱਸੇ ਕੈਸਟਰ ਆਇਲ, ਇੱਕ ਹਿੱਸਾ ਕੋਕੋਨਟ ਆਇਲ, ਵਿੱਚ ਦੋ ਜਾਂ ਤਿੰਨ ਕੈਪਸੂਲ ਵਿਟਾਮਿਨ ਈ ਦੇ ਘੋਲ ਕੇ ਇਹਨੂੰ ਬੰਦ ਕਰਕੇ ਰੱਖ ਦੂੰਗਾ। ਇਹਨੂੰ ਹਰ ਰੋਜ਼ ਤੁਸੀਂ ਮਲਣਾ ਹੈ। ਤੁਹਾਡੇ ਜਿਹੜੇ ਹੇਅਰ ਉਹਦੇ ਲਈ ਵਧੀਆ, ਤੁਹਾਡੀ ਸਕਿਨ ਕੁਆਲਿਟੀ ਲਈ ਵਧੀਆ, ਮੋਇਸਚਰਾਈਜ਼ਿੰਗ ਲਈ ਵਧੀਆ, ਜਿਹੜੇ ਸਕਿਨ ਤੇ ਪ੍ਰੋਬਲਮਸ ਹੈ ਨਾ ਲੋਕਾਂ ਨੂੰ, ਉਹਦੇ ਲਈ ਬਹੁਤ ਵਧੀਆ। ਤੇ ਇਹੀ ਚੀਜ਼ ਲਿਵਰ ਤੇ ਲਾ ਕੇ ਰਾਤ ਨੂੰ ਸੋਣਾ ਹੈ। ਤੁਹਾਨੂੰ ਯਾਦ ਹੈ, ਲਿਵਰ ਸਕਿਨ ਦਾ ਰਾਜਾ ਹੈ। ਜੇ ਸਕਿਨ ਤੇ ਪ੍ਰੋਬਲਮ ਹੈ, ਮਤਲਬ ਲਿਵਰ ਤਾਂ ਪ੍ਰੋਬਲਮ ਹੈ ਹੀ ਹੈ। ਤਾਂ ਇਹ ਵੀ ਤੀਜਾ ਪੈਕ ਆ ਗਿਆ ਕਿ ਤੁਸੀਂ ਵਿਟਾਮਿਨ ਈ ਵਾਲਾ ਦੋ ਕੈਪਸੂਲ ਵਿਟਾਮਿਨ ਈ ਦੇ, ਤਿੰਨ ਕੈਪਸੂਲ ਵਿਟਾਮਿਨ ਈ ਦੇ ਵਿੱਚ ਤਿੰਨ ਹਿੱਸੇ ਕੋਕੋ ਕੈਸਟਰ ਆਇਲ, ਇੱਕ ਹਿੱਸਾ ਕੋਕੋਨਟ ਆਇਲ ਘੋਲ ਕੇ ਰੱਖਤੇ। ਇਹਦਾ ਪੈਕ ਬਣਾ ਕੇ ਲਾ ਕੇ ਉੱਪਰ ਰੂਈ ਲਾ ਕੇ, ਤੇ ਰੂਈ ਜਿਵੇਂ ਮੈਂ ਕਹਿੰਦਾ ਰੂਈ ਗਿੱਲੀ ਕਰ ਲਈ ਇਹਦੇ ਨਾਲ ਕਿ ਰੂਈ ਭਰੀ ਹੋਵੇ ਥੋੜੀ ਜੀ, ਇੰਨੀ ਕੁ ਰੂਈ ਲਈ, ਉਹਦੇ ਉੱਪਰ ਕਾਫੀ ਸਾਰਾ ਪਾਤਾ ਤਾਂ ਕਿ ਉਹ ਰਿਸ ਜੇ, ਐਨ ਜਮੀ ਨੁਚੜਦਾ ਵੀ ਨਾ ਹੋਵੇ। ਉਹ ਲਾ ਕੇ ਉੱਪਰ ਪੱਟੀ ਬੰਨਤੀ। ਮੈਂ ਤਾਂ ਉੱਪਰ ਪਲਾਸਟਿਕ ਦਾ ਇੱਕ ਕਾਗਜ਼ ਰੱਖੂੰਗਾ ਤਾਂ ਕਿ ਪੱਟੀ ਨਾ ਚੂਸ ਲਏ ਉਹ। ਪਲਾਸਟਿਕ ਦਾ ਕਾਗਜ਼ ਰੱਖ ਕੇ ਉਹਦੇ ਉੱਪਰ ਪੱਟੀ ਬੰਨਤੀ ਤਾਂ ਕਿ ਉਹ ਪੂਰੀ ਰਾਤ ਰਿਸਦਾ ਰਹੇ। ਜੇ ਕਿਤੇ ਤੁਸੀਂ ਇਹ ਸੱਤ ਅੱਠ ਦਿਨ ਕਰ ਲਓ ਕੁਲਵੰਤ ਜੀ, ਤੁਸੀਂ ਆਪਣੇ ਲਿਵਰ ਨੂੰ ਬਿਨਾਂ ਡਾਈਟ ਚੇਂਜ ਤੋਂ ਹੀ ਵੀਹ ਪੱਚੀ ਪੈਸੇ ਸਿਰਫ ਸੱਤ ਅੱਠ ਦਿਨ 'ਚ ਫਰਕ ਪਾ ਲਓਗੇ। ਜੇ ਤੁਸੀਂ ਕਿਤੇ ਡਾਈਟ ਚੇਂਜ ਕਰ ਲਓ ਤਾਂ ਸੱਤਰ ਅੱਸੀ ਪੈਸੇ ਤੱਕ ਦਾ ਫਰਕ ਪੈ ਜਾਂਦਾ ਚੌਦਾਂ ਦਿਨ 'ਚ।
ਤੇ ਰਵਿੰਦਰ ਜੀ, ਜਿਹੜੀ ਤੁਸੀਂ ਇਹ ਚੀਜ਼ ਦੱਸੀ ਕਾਲਮੇਘ, ਕੁਟਕੀ ਤੇ ਆਪਣਾ ਭੂਮੀ ਆਮਲਾ, ਇਹ ਤਿੰਨੋਂ ਜਿਹੜੀ ਮਿਕਸ ਕਰਕੇ ਜਿਹੜਾ ਕਰਨਾ, ਇਹਦਾ ਵੀ ਪੈਕ ਲਾਉਣਾ ਜਾਂ ਇਹਦੀ ਗੋਲੀ ਬਣਾ ਕੇ ਖਾ ਲੈਣੀ?
ਭੂਮੀ ਆਮਲਾ, ਨਹੀਂ ਨਹੀਂ, ਪੈਕ ਲੈਣਾ। ਆਪਾਂ ਖਾਣੀ, ਅਗਰ ਗੋਲੀ ਖਾਣੀ ਹੈ ਤਾਂ ਆਪਣੇ ਕੋਲ ਫੈਟੀ ਲਿਵਰ ਡੀਟੌਕਸ ਦੀ ਗੋਲੀ ਹੈਗੀ ਹੈ, ਮਗਰ ਮੈਂ ਇਹ ਲਾਣ ਵੱਲੋਂ ਕਹਿ ਰਿਹਾ। ਤਾਂ ਲੈਟਸ ਸੇ ਤੁਸੀਂ ਇਹ ਤਿੰਨ ਮੇਰੇ ਕੋਲ ਗੋਲੀਆਂ ਨੇ ਫੈਟੀ ਲਿਵਰ ਡੀਟੌਕਸ, ਤੁਸੀਂ ਦੋ ਗੋਲੀਆਂ ਪੀਸੀਆਂ, ਸੌ ਐਮ ਐਲ ਤੇਲ ਚ ਮਿਕਸ ਕਰਕੇ ਰੱਖ ਲਈ, ਸੌ ਐਮ ਐਲ ਕੈਸਟਰ ਆਇਲ, ਤੇ ਹੁਣ ਉਹ ਕੈਸਟਰ ਆਇਲ ਤੁਸੀਂ ਪੈਕ ਲਾ ਲਿਆ, ਉਹ ਪੈਕ ਬਣਾ ਕੇ ਲਾ ਕੇ ਉਰੇ ਉੱਪਰ ਰੂਈ ਰੱਖੀ, ਉੱਪਰ ਕਾਗਜ਼ ਰੱਖਿਆ ਹਨਾ, ਤੇ ਰੂਈ ਥੋੜੀ ਗਿੱਲੀ ਕਰ ਲਈ ਇਸ ਦੇ ਨਾਲੇ ਕਿ ਆਇਲ ਚੰਗੀ ਤਰ੍ਹਾਂ ਭਰ ਲਿਆ ਉਸ ਚ, ਤਾਂ ਕਿ ਉਹ ਪੂਰੀ ਰਾਤ ਰਿਸੀ ਜਾਵੇ। ਜੇ ਨਾਲ ਤੁਸੀਂ ਸਪੋਜ਼ ਜੇ ਤੁਸੀਂ ਨਾਲ ਫੈਟੀ ਲਿਵਰ ਖਾ ਵੀ ਲੈਂਦੇ ਹੋ ਜਾਂ ਤੁਸੀਂ ਮਿਲਕ ਥਿਸਲ ਨਾਲ ਖਾਂਦੇ ਹੋ ਤਾਂ ਬਹੁਤ ਬੈਨੀਫਿਟ ਹੈ।
ਤੇ ਇਹ ਤਾਂ ਹੋ ਗਿਆ ਜੀ ਅਰਿੰਡ ਦਾ ਤੇਲ। ਕੀ ਕੁਝ ਹੋਰ ਤੇਲ ਵੀ ਨੇ ਜਿਹੜੇ ਕਿ ਆਪਾਂ ਇਹਦੇ ਤੇ ਮਸਾਜ ਕਰਕੇ ਜਾਂ ਧੁੰਨੀ ਚ ਪਾ ਕੇ ਆਪਾਂ ਲੀਵਰ ਨੂੰ ਤੰਦਰੁਸਤ ਕਰ ਸਕਦੇ ਹਾਂ?
ਦੇਖੋ, ਦੇਸੀ ਘੀ ਦੁਨੀਆ ਦੀ one of the top top oils ਚ ਆਉਂਦਾ।
ਮੈਂ ਦੇਸੀ ਘੀ ਪੀਣ ਨੂੰ ਵੀ ਕਹਿਣਾ, ਮੈਂ ਉਹਨੂੰ ਲਾਉਣ ਨੂੰ ਵੀ ਕਹੂੰਗਾ, ਮੈਂ ਉਹਨੂੰ ਧੁੰਨ ਚ ਪਾਉਣ ਨੂੰ ਵੀ ਕਹੂੰਗਾ, ਹੈ ਨਾ, ਉਹ ਬਹੁਤ ਫਾਇਦੇ ਨੇ। ਤਾਂ ਦੇਸੀ ਘੀ ਜਿਹੜੀ ਫੈਟ ਹੈ ਨਾ, ਉਹ ਐਨੀਮਲ ਫੈਟ ਹੈ। ਜਿਹੜਾ ਐਨੀਮਲ ਫੈਟ ਹੁੰਦਾ ਨਾ, ਉਹ ਸੀਡ ਆਇਲਸ ਤੋਂ ਵਧੀਆ ਮੰਨਿਆ ਜਾਂਦਾ ਹਮੇਸ਼ਾ, ਮਗਰ ਹੈ ਵੈਜੀਟੇਰੀਅਨ ਕਿਉਂਕਿ ਦੁੱਧ ਚੋਂ ਕੱਢਿਆ ਹੋਇਆ ਹੈ, ਮਗਰ ਹੈ ਐਨੀਮਲ ਸੋਰਸ। ਤਾਂ ਇਹ ਜਿਹੜੇ ਲੋਕਾਂ ਨੂੰ ਕੋਈ ਵੀ ਇਨਫਲੇਮੇਸ਼ਨ, ਦਰਦਾਂ ਦੀ ਪ੍ਰੋਬਲਮ ਹੈ ਨਾ, ਉਹਨਾਂ ਨੂੰ ਸੀਡ ਆਇਲਸ ਤੋਂ ਮਨਾ ਕਰਿਆ ਜਾਂਦਾ, ਉਹਨਾਂ ਨੂੰ ਐਨੀਮਲ ਫੈਟ ਤੇ ਆਇਲਸ ਤੋਂ ਵੱਲ ਜਾਣ ਨੂੰ ਕਿਹਾ ਜਾਂਦਾ। ਇੱਕ ਦੋ ਇਹੋ ਜਿਹੇ ਸੀਡ ਆਇਲ ਨੇ ਜਿਹੜੇ ਕਿ ਹੋਣ ਦੇ ਬਾਵਜੂਦ ਵੀ ਸੀਡ ਖਰਾਬ ਨਹੀਂ ਕਰਦੇ। ਉਸ ਦੇ ਵਿੱਚ ਪਹਿਲਾ ਤੇ ਸਭ ਤੋਂ ਵਧੀਆ ਕੋਕੋਨਟ ਆਇਲ ਹੈ। ਤਾਂ ਕੋਕੋਨਟ ਆਇਲ ਤੁਸੀਂ ਸਕਿਨ ਤੇ ਲਾ ਸਕਦੇ ਹੋ, ਧੁੰਨ ਚ ਪਾ ਸਕਦੇ ਹੋ। ਸੇਮ ਦੇਸੀ ਘੀ ਟੌਪ ਆਫ the top ਹੈ। ਮੈਂ ਹਮੇਸ਼ਾ ਲੋਕਾਂ ਨੂੰ ਕਹਿੰਦਾ ਨਾ, ਦੇਸੀ ਘੀ ਸਵੇਰੇ ਖਾਲੀ ਪੇਟ ਲਾਓ, ਤੁਹਾਡੀ ਆਂਤੜਾਂ ਨੂੰ ਰਿਪੇਅਰ ਕਰਦਾ ਹੈ। ਜੇ ਤੁਸੀਂ ਦੇਸੀ ਘੀ ਲਾ ਸਕਦੇ ਹੋ, ਹਨਾ, ਉਹਦਾ ਵੀ ਪੈਕ ਬਣਾਇਆ ਜਾ ਸਕਦਾ ਜੀ ਐਵੇਂ ਕਿ ਦੇਸੀ ਘੀ ਚ ਸੌਂਫ ਉਬਾਲ ਲਓ, ਸੌਂਫ ਨੂੰ ਨਾ, ਸੌਂਫ ਨੂੰ ਦੇਸੀ ਘੀ ਚ ਹਲਕਾ ਜਿਹਾ ਉਬਾਲਣਾ ਨਹੀਂ, ਲਾ ਲਓ ਤੁਸੀਂ ਕਿ ਤੁਸੀਂ ਪੰਜ ਸੱਤ ਚਮਚ ਦੇਸੀ ਘੀ ਲਿਆ ਭਰ ਕੇ, ਵਿੱਚ ਇੱਕ ਟੀਸਪੂਨ ਸੌਂਫ ਨਾ, ਜਿਵੇਂ ਤੜਕੇ ਨੂੰ ਨਹੀਂ ਆਪਾਂ ਗਰਮ ਕਰਦੇ, ਮਗਰ ਬਹੁਤ ਹੌਲੀ ਆਂਚ ਤੇ ਗਰਮ ਕਰੀ ਜਾਣੀ ਹੈ।
ਕਿੰਨੀ ਕਿੰਨੀ ਸੌਂਫ? ਹੂੰ ਹੂੰ
ਜਦ ਗਰਮ ਹੋ ਗਈ, ਕੱਢਣੀ ਨਹੀਂ, ਉਹ ਸਾਰੇ ਨੂੰ ਕੱਚ ਦੀ ਬੋਤਲ ਚ ਜਦ ਠੰਡਾ ਜਿਹਾ ਹੋ ਜਾਏ ਪਾ ਕੇ ਰੱਖ ਲੈਣਾ, ਦੋ ਚਾਰ ਦਿਨ ਪਏ ਰਹਿਣ ਦੇਣਾ। ਉਹਨੇ ਆਪਣਾ ਸਾਰਾ ਸ਼ੇਅਰ ਕਰ ਲਿਆ ਆਪਣਾ ਇਨਫੋਰਮੇਸ਼ਨ ਜੀ ਇੱਕ ਦੂਜਾ ਦੇ। ਉਹ ਸੌਂਫ ਵੀ ਗੇਰਨੀ ਨਹੀਂ ਹੈ। ਸਵੇਰੇ ਸਵੇਰੇ ਖਾਲੀ ਪੇਟ ਉਸ ਚੋਂ ਅੱਧਾ ਚਮਚ ਦੇਸੀ ਘੀ ਖਾ ਲਿਆ ਤੇ ਇਹੀ ਸੌਂਫ ਦੇ ਇਹੀ ਘੀ ਨੂੰ ਤੁਸੀਂ ਆਪਣੇ ਰਾਤ ਨੂੰ ਸੌਣ ਲੱਗੇ ਧੁੰਨ ਚ ਪਾ ਸਕਦੇ ਹੋ ਜਾਂ ਲਿਵਰ ਵਾਲੇ ਪਾਸੇ ਮਸਾਜ ਕਰਕੇ ਉੱਪਰ ਕੱਪੜਾ ਤੇ ਉੱਪਰ ਕਾਗਜ਼ ਰੱਖ ਕੇ ਪੱਟੀ ਬੰਨ੍ਹ ਸਕਦੇ ਹੋ। ਇਹਨੂੰ ਐਜ਼ ਅ ਮੋਇਸਚਰਾਈਜ਼ਰ ਵੀ ਯੂਜ਼ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਫਾਇਦੇ ਕਰਦਾ ਹੈ।
ਤੇ ਇਹ ਕਿਵੇਂ ਬਾਡੀ ਦੇ ਅੰਦਰ ਕਿਵੇਂ ਅਸਰ ਕਰਦਾ? ਯਾਨੀ ਬ- ਇਹ ਸੌਂਫ ਤਾਂ ਕਹਿੰਦੇ ਬਾਈਲ ਬਣਾਉਂਦਾ ਲੀਵਰ ਦੇ, ਤੇ ਜਿਹੜਾ ਦੇਸੀ ਘੀ ਹੈ ਇਹ ਕਿਸ ਤਰ੍ਹਾਂ ਮਤਲਬ ਅ, ਅੰਦਰ ਜਾ ਕੇ ਕੀ ਕਿਵੇਂ ਬੈਨੀਫੀਸ਼ੀਅਲ ਹੈਗਾ ਇਹ?
ਹਾਂ, ਤਾਂ ਹੀ ਦੇਖੋ ਕੁਲਵੰਤ ਜੀ, ਆਪਾਂ ਨੂੰ ਇੱਕ ਚੀਜ਼ ਪਤਾ ਹੈ ਕਿ ਨੱਬੇ ਪਰਸੈਂਟ ਲੋਕਾਂ ਦਾ ਫਲੋਰਾ, ਮਾਈਕਰੋਬਾਇਮ, ਗਟ ਬੈਕਟੀਰੀਆ ਮਰ ਚੁੱਕਿਆ। ਹੁਣ ਸਾਰੇ ਲੋਕ ਨਾ ਫਾਈਬਰ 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 ਕਰੀ ਜਾਂਦੇ ਆ।
ਹੂੰ
ਉਹ ਮੈਂ ਕਿਹਾ ਕਮਲਿਓ, ਫਾਈਬਰ ਖਾਣ ਲਈ ਚੀਜ਼ ਅੰਦਰ ਬੈਠੀ ਨਹੀਂ, ਫਾਈਬਰ ਖਾਈ ਜਾਂਦੇ ਹੋ ਤੇ ਕਨਸਟੀਪੇਸ਼ਨ ਹੋ ਜਾਂਦੀ ਹੈ। ਜਦੋਂ ਆਪਾਂ ਫਾਈਬਰ ਖਾਂਦੇ ਆ, ਆਪਣੇ ਢਿੱਡ 'ਚ ਮਾਈਕਰੋਬਾਇਮ ਜਿਹਨੂੰ ਫਲੋਰਾ ਕਹਿੰਦੇ ਆ, ਉਹ ਉਹ ਫਾਈਬਰ ਨੂੰ ਖਾ ਕੇ ਬਿਊਟੀਰਿਕ ਐਸਿਡ 'ਚ ਕਨਵਰਟ ਕਰਦਾ ਹੈ। ਬਿਊਟੀਰਿਕ ਐਸਿਡ ਆਂਤੜਾਂ ਨੂੰ ਰਿਪੇਅਰ ਕਰਦਾ ਹੈ। ਹੁਣ ਇੱਕੋ ਜਗ੍ਹਾ ਹੋਰ ਹੈ ਜਿੱਥੋਂ ਬਿਊਟੀਰਿਕ ਐਸਿਡ ਸਿੱਧਾ ਬਣਿਆ ਬਣਾਇਆ ਮਿਲਦਾ ਹੈ, ਦੇਸੀ ਘੀ। ਲੈਟਸ ਸੇ ਕਿਸੇ ਨੂੰ ਆਈਬੀਐਸ ਹੈ ਜਾਂ ਕਿਸੇ ਨੇ ਐਂਟੀਬਾਇਓਟਿਕ ਬਹੁਤ ਖਾਏ ਨੇ ਜਾਂ ਉਹਨਾਂ ਦਾ ਫਲੋਰਾ ਹੈ ਹੀ ਨਹੀਂ, ਜਿਹੜੇ ਕਿ ਨੱਬੇ ਪਰਸੈਂਟ ਲੋਕ ਨੇ, ਅਗਰ ਉਹ ਸਵੇਰੇ ਸਵੇਰੇ ਇੱਕ ਦੋ ਚਮਚ ਖਾਲੀ ਪੇਟ ਦੇਸੀ ਘੀ ਲੈਂਦੇ ਆ, ਉਹਨਾਂ ਨੂੰ ਐਨਰਜੀ ਆਉਂਦੀ ਹੈ, ਉਹਨਾਂ ਦਾ ਸਿਰ ਕਲੀਅਰ ਹੋ ਜਾਂਦਾ, ਉਹਨਾਂ ਦਾ ਜਿਹੜਾ ਆਹ ਹੈ ਆਪਣਾ ਫਲੋਰਾ ਨਹੀਂ, ਆਪਣੀ ਇੰਟੈਸਟਾਈਨ ਉਹ ਰਿਪੇਅਰ ਹੁੰਦੀ ਹੈ। ਤੇ ਜੇ ਇਹ ਚੀਜ਼ ਤੁਸੀਂ ਲਾ ਲਈ ਢਿੱਡ ਤੇ, ਲਿਵਰ ਤੇ, ਉਹ ਐਬਜ਼ੌਰਬ ਹੋ ਰਹੀ ਹੈ, ਬਿਊਟੀਰਿਕ ਐਸਿਡ ਐਬਜ਼ੌਰਬ ਹੋ ਰਿਹਾ, ਉਹ ਰਿਪੇਅਰ ਕਰਦਾ ਆਂਤ ਨੂੰ, ਸਟਮਕ ਨੂੰ, ਆਪਣੇ ਇਹਨੂੰ ਕੀ ਨਾਮ ਹੈ, ਮੈਦੇ ਨੂੰ, ਇਹ ਸਾਰੀ ਚੀਜ਼ਾਂ ਚ ਅੰਦਰ ਰਿਸ ਕੇ ਰਿਪੇਅਰ ਕਰਦਾ।
ਹੂੰ
ਤਾਂ ਇਹ ਚੀਜ਼ਾਂ ਹੈਗੀਆਂ ਨੇ ਕਿ ਤੁਹਾਨੂੰ ਹਿੰਗ ਲੱਗੇ ਫਟਕੜੀ ਨਹੀਂ, ਕੁਝ ਨਹੀਂ ਕਰਨਾ ਪਿਆ, ਸੋ ਕੋਈ ਦਵਾਈ ਨਹੀਂ ਕਰਨੀ ਪਈ, ਘਰੇ ਚੀਜ਼ਾਂ ਪਈਆਂ ਨੇ, ਆਪਾਂ ਯੂਜ਼ ਕਰਨੀ ਹੈ। ਮਗਰ ਇੱਕ ਚੀਜ਼ ਹੈ, ਜਿਹੜਾ ਘੀ ਹੋਏ ਉਹ A to ਗਾਂ ਦਾ ਹੋਵੇ, ਮੱਝ ਦਾ ਦੁੱਧ ਦਾ ਨਾ ਘੀ ਬਣਿਆ ਹੋਵੇ। ਕੋਸ਼ਿਸ਼ ਹੋਵੇ ਕਿ ਜਾਗ ਲਾ ਕੇ ਬਣਾਇਆ ਹੋਵੇ ਦੇਸੀ ਤਰੀਕੇ ਨਾਲ, ਉਹਦੇ ਬਹੁਤ ਬੈਨੀਫਿਟ ਹੈ। ਤਾਂ ਦੇਸੀ ਗਾਂ ਦਾ ਦੇਸੀ ਘਿਓ, ਉਹ ਵੀ A one A to ਗਾਂ ਦਾ ਆਰਗੈਨਿਕ ਹੋਵੇ ਤਾਂ ਬੈਸਟ। ਤੇ ਕੁਲਵੰਤ ਜੀ ਦੇਖੋ, ਨਾਲ ਨਾਲ ਦੂਜੇ ਪਾਸੇ ਵੀ ਮੈਂ ਲੋਕਾਂ ਨੂੰ ਹਰ ਵਾਰੀ ਕਹਿੰਦਾ, ਜੇ ਤੁਸੀਂ ਖਾਣਾ ਖਾਣ ਤੋਂ ਬਾਅਦ ਸੌਂਫ ਖਾਣ ਦੀ ਗੰਦੀ ਆਦਤ ਉਦਾਂ ਹੀ ਪਾ ਲਓ, ਚੰਗੀ ਆਦਤ ਉਦਾਂ ਹੀ ਪਾ ਲਓ, ਤਾਂ ਕੋਈ ਨੁਕਸਾਨ ਨਹੀਂ ਹੈ। ਹਰ ਵਾਰੀ ਖਾਣਾ ਖਾਇਆ, ਥੋੜੀ ਸੌਂਫ ਚੱਬ ਲਈ, ਸਵਾਦ ਵੀ ਆਏਗਾ, ਮੂੰਹ ਚੋਂ ਮੁਸ਼ਕ ਵੀ ਜਾਏਗੀ ਤੇ ਲਿਵਰ ਤੰਦਰੁਸਤ ਰਹੇਗਾ। ਇਹਦਾ ਫਾਇਦਾ ਇਹ ਰਹਿੰਦਾ ਕੁਲਵੰਤ ਜੀ, ਜਿਹੜਾ ਆਹ ਦੱਸੀ ਇਹ ਚੀਜ਼ਾਂ ਹੈ, ਗੋਲ ਬਲੈਡਰ ਤੇ ਸਟੋਨ ਨਹੀਂ ਹੁੰਦੇ। ਜੇ ਹੋ ਜਾਂਦੇ ਉਹ ਖੁਰਦੇ ਆ, ਟੁੱਟਦੇ ਨਹੀਂ, ਟੁੱਟਣ ਤੋਂ ਬਹੁਤ ਡਰਦੇ ਲੋਕ, ਖੁਰਦੇ ਆ। ਗੋਲ ਬਲੈਡਰ ਤੇ ਲਿਵਰ ਹੈਲਦੀ ਰਹਿੰਦੇ ਆ। ਬਾਇਲ ਬਣੇਗਾ, vitamin A D E K to ਟੁੱਟੇਗਾ, skin, hair, nail, eyes ਵਧੀਆ ਰਹਿਣਗੇ। ਤਾਂ ਛੋਟੀ ਜਿਹੀ ਚੇਂਜ ਹੈ, ਕੋਈ ਵੱਡੀ ਗੱਲ ਨਹੀਂ ਹੈ, ਬਹੁਤ ਵੱਡੇ ਲੰਬੇ ਤੌਰ ਤੇ ਬੈਨੀਫਿਟ ਹੈ। ਕੁਲਵੰਤ ਜੀ, ਇਸ ਦੇ ਵਿੱਚ ਇੱਕ ਛੋਟੀ ਜਿਹੀ ਐਡੀਸ਼ਨ ਪਾ ਦਿੰਦਾ ਕਈ, ਕਿਉਂਕਿ ਸਕਿਨ ਦੀ ਗੱਲ ਹੋ ਗਈ। ਜੇ ਤੁਸੀਂ ਕੋਕੋਨਟ ਆਇਲ 'ਚ ਅੱਧਾ ਕੋਕੋਨਟ ਆਇਲ, ਅੱਧਾ ਅਰੰਡੀ ਦਾ ਤੇਲ ਮਿਕਸ ਕਰ ਲਿਆ, ਇਹਦੇ ਵਿੱਚ ਤੁਸੀਂ ਰੋਜ਼ਮੈਰੀ ਟੀ ਪਾ ਦਿਓ। ਰੋਜ਼ਮੈਰੀ ਟੀ ਮੇਰੇ ਕੋਲ ਪਈ ਹੈ, ਮੇਰੇ ਕੋਲ ਤਿੰਨੋਂ ਚੀਜ਼ਾਂ ਅਵੇਲੇਬਲ ਹੈ, ਸਾਰੀਆਂ ਅਵੇਲੇਬਲ ਹੈ, ਪਾ ਕੇ ਰੱਖ ਦਿਓ, ਪੰਜ ਸੱਤ ਦਿਨ ਪਏ ਰਹਿੰਦੇ ਨੇ ਰੋਜ਼ਮੈਰੀ ਟੀ। ਰੋਜ਼ਮੈਰੀ ਆਇਲ ਐਕਸਟ੍ਰੈਕਟ ਹੋ ਜਾਂਦਾ ਉਹਦੇ ਚ, ਰੋਜ਼ਮੈਰੀ ਚ ਆਇਲ ਹੁੰਦਾ। ਉਹ ਤੇਲ ਨਾਲ ਤੁਸੀਂ ਸਿਰ ਦੀ ਮਸਾਜ ਕਰ ਲਓ ਕੁਲਵੰਤ ਜੀ, ਸਿਰਫ ਸਿਰ ਦੀ ਮਸਾਜ। ਮਸਾਜ ਕਰਕੇ ਇੱਕ ਗਰਮ ਪਾਣੀ ਚ ਤੌਲੀਆ ਡਿਪ ਕਰਕੇ ਨਾ ਉਹਨੂੰ ਨਿਚੋੜ ਲਓ ਤਾਂ ਕਿ ਗਰਮੀ ਹੋਏ, ਉਹ ਸਿਰ ਤੇ ਬੰਨ ਲਓ। ਉਹਨੇ ਕੀ ਕਰਨਾ, ਉਹ ਗਰਮੈਸ਼ ਨੇ ਉਹਨੂੰ ਹੋਰ ਅੰਦਰ ਤੱਕ ਭੇਜ ਦੇਣਾ। ਵਾਲ ਟੁੱਟਦੇ ਹੋਣ, ਵਾਲ ਪਤਲੇ ਹੋ ਰਹੇ ਹੋਣ, ਵਾਲ ਘਟ ਰਹੇ ਹੋਣ, ਜਿਵੇਂ ਕਹਿੰਦੇ ਆਪਾਂ ਝੜ ਰਹੇ ਹੋਣ, ਹੈਨਾ, ਇਹ ਸਾਰੀਆਂ ਪ੍ਰੋਬਲਮਾਂ ਤੋਂ ਦੂਰ, ਸਿੱਕਰੀ ਅਲੱਗ ਜਾਏਗੀ, ਲੰਬੇ ਘਨੇ ਸਮੂਥ ਵਾਲ ਬਹੁਤ ਛੇਤੀ।
ਹੂੰ ਹੂੰ
ਇਹ ਵਾਲਾਂ ਦਾ ਇੱਕ ਟਿਪ ਹੈ, ਮਗਰ ਕਿਉਂਕਿ ਅਰੰਡੀ ਦੇ ਤੇਲ ਦੀ ਗੱਲ ਹੋ ਰਹੀ ਹੈ, ਕੋਕੋਨਟ ਆਇਲ ਦੀ ਗੱਲ ਹੋ ਰਹੀ ਹੈ, ਤਾਂ ਇੱਕ ਐਡੀਸ਼ਨਲ ਟਿਪ ਹੈ ਇਹ ਜੀ।
ਰਵਿੰਦਰ ਜੀ, ਦੋਨੇ ਦੋ ਤੇ ਦੋ ਚੀਜ਼ਾਂ ਤੁਸੀਂ ਦੱਸੀਆਂ ਨੇ, ਘਿਓ ਤੇ ਅਰੰਡ ਦਾ ਤੇਲ, ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਇਹ ਅੰਤੜੀਆਂ ਦੀ ਸਫਾਈ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਨੇ।
ਜੀ।
ਅਰੰਡੀ ਦਾ ਤੇਲ ਜੇਕਰ ਆਪਾਂ ਕੱਚਾ ਪੀ ਲਈਏ ਤਾਂ ਉਹ ਵੀ ਆਪਣੀ ਅੰਤੜੀਆਂ ਦੇ ਵਿੱਚੋਂ ਜੇ ਆਪਾਂ ਨੂੰ ਕਬਜ਼ ਵੀ ਹੋਈ ਪਈ ਹੋਵੇਗੀ ਤੇ ਉਹ ਠੀਕ ਕਰ ਦਿੰਦੀ ਹੈ। ਦੇਸੀ ਘਿਓ ਜਿਹੜਾ ਉਹ ਵੀ ਅੰਤੜੀਆਂ ਦੇ ਵਿੱਚੋਂ ਲੁਬਰੀਕੇਸ਼ਨ ਕਰਕੇ ਜਿਹੜਾ ਕਬਜ਼ ਨੂੰ ਚੱਕਦਾ ਹੈਗਾ।
ਹਾਂਜੀ।
ਪਰ ਜਿਨ੍ਹਾਂ ਦਾ ਪੇਟ ਖਰਾਬ ਰਹਿੰਦਾ, ਜਿਨ੍ਹਾਂ ਨੂੰ ਆਈਬੀਐਸ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਹੋਰ ਪ੍ਰੋਬਲਮ ਹੈ, ਉਹਨਾਂ ਨੂੰ ਜੇਕਰ ਲਾਵਾਂਗੇ ਜਾਂ ਪੀਵਾਂਗੇ ਉਹਨਾਂ ਨੂੰ ਖਰਾਬ ਨਹੀਂ ਕਰੇਗਾ?
ਹਾਂ, ਕੋਕੋਨਟ ਆਇਲ ਨਹੀਂ ਕਰੇਗਾ।
ਦੇਸੀ ਘੀ ਨਹੀਂ ਕਰੇਗਾ। ਹਾਂ, ਅਰੰਡੀ ਦਾ ਤੇਲ ਤਾਂ ਮੈਂ ਪੀਣ ਨੂੰ ਮਨਾ ਹੀ ਕਰ ਦਿੰਦੀ, ਮੈਂ ਕਿਸੇ ਨੂੰ ਵੀ ਨਹੀਂ ਪੀਣ ਨੂੰ ਕਹਿੰਦਾ।
ਹੂੰ
ਇਹਦੀ ਅਬਜ਼ੌਰਪਸ਼ਨ ਇੰਨੀ ਸੋਹਣੀ ਹੈ, ਇਹ ਤਾਂ ਬਹੁਤ ਰੇਅਰ ਕੇਸਿਸ ਜਿੱਥੇ ਕਬਜ਼ ਬਹੁਤ ਬੁਰਾ ਹਾਲ ਹੋ ਜਾਂਦਾ ਉੱਥੇ ਕਹਿੰਦੇ ਪੀਣ ਨੂੰ, ਕਿਉਂਕਿ ਮੈਂ ਦੱਸਿਆ ਇਹ ਪੋਇਜ਼ਨ ਦੇ ਨਾਲ ਪਾਇਆ ਜਾਂਦਾ ਹੈ।
ਹੂੰ ਹੂੰ
ਉਹ ਤੇਲ 'ਚ ਪੋਇਜ਼ਨ ਹੁੰਦੀ ਨਹੀਂ, ਮਗਰ ਪਾਇਆ ਪੋਇਜ਼ਨ ਦੇ ਨਾਲ ਜਾਂਦਾ, ਤਾਂ ਮੈਂ ਬਲੀਵ ਪੀਣ 'ਚ ਨਹੀਂ ਕਰਦਾ, ਮੈਂ ਲਾਉਣ 'ਚ ਬਲੀਵ ਕਰਦਾ।
ਹੂੰ
ਮਗਰ ਦੇਸੀ ਘੀ ਜੇ ਤੁਹਾਨੂੰ ਮਰੋੜੇ ਵੀ ਲੱਗਦੇ ਆ ਤੇ ਤੁਸੀਂ ਬਹੁਤ ਥੋੜੀ ਕੁਆਂਟੀਟੀ ਤੋਂ ਦੇਸੀ ਘੀ ਸ਼ੁਰੂ ਕਰਦੇ, ਕੋਈ ਪ੍ਰੋਬਲਮ ਨਹੀਂ ਹੈ। ਕੁਲਵੰਤ ਜੀ, ਆਈਬੀਐਸ ਤਾਂ ਬਹੁਤ ਸਿੰਪਲ ਹੈ। ਆਈਬੀਐਸ ਇਰੀਟੇਬਲ ਬਾਉਲ ਸਿੰਡਰੋਮ 'ਚ ਗ੍ਰੀਨਸ ਤੇ ਫਾਈਬਰ ਤੰਗ ਕਰਦਾ, ਤੇ ਗ੍ਰੀਨ ਤੇ ਫਾਈਬਰ ਖਾਣੇ ਨਹੀਂ, ਫਿਰ ਉਸ ਵਕਤ ਤਾਂ ਸਿਰਫ ਤੇ ਸਿਰਫ ਪ੍ਰੋਟੀਨ ਰਹਿ ਜਾਂਦਾ। ਪ੍ਰੋਟੀਨ ਨਾਲ ਥੋੜਾ ਜਿਹਾ ਫੈਟ ਲੈ ਲੈਂਦੇ ਤਾਂ ਗੱਲ ਓਕੇ, ਕੋਈ ਪ੍ਰੋਬਲਮ ਨਹੀਂ ਆਉਂਦੀ, ਬਟ ਉਹ ਥੋੜਾ ਜਿਹਾ ਮੋਨੀਟਰਡ ਕੇਸ ਹੁੰਦਾ ਹੈ। ਲਾਉਣ 'ਚ ਕੋਈ ਦਿੱਕਤ ਨਹੀਂ ਹੈ, ਖਾਣ 'ਚ ਉਹਨਾਂ ਨੂੰ ਦਿੱਕਤ ਹੋ ਸਕਦੀ ਹੈ, ਤਾਂ ਉਸ ਵਕਤ ਅਸੀਂ ਕਹਿੰਦੇ ਹਾਂ ਕਿ ਸਾਡੀ ਦੇਖ ਰੇਖ 'ਚ ਕਰ ਲੈਣਗੇ ਤਾਂ ਬੈਟਰ ਹੈ।
ਕੀ ਬਦਾਮ ਦਾ ਤੇਲ, ਅਲਸੀ ਦਾ ਤੇਲ, ਤਿਲਾਂ ਦਾ ਤੇਲ ਵੀ ਇਹ ਮਸਾਜ ਵਾਸਤੇ ਯੂਜ਼ ਕੀਤੇ ਜਾ ਸਕਦੇ ਨੇ?
ਇਹ ਤਾਂ ਤਿੰਨੋਂ ਤੇਲ ਜੀ ਤੁਸੀਂ ਪੂਰੇ ਸਰੀਰ ਦੀ ਮਸਾਜ ਲਈ, ਬਦਾਮ ਦੇ ਤੇਲ 'ਚ ਵਿਟਾਮਿਨ ਈ ਹੈ ਜੀ, ਬਹੁਤ ਸੋਹਣਾ। ਅਲਸੀ ਦੇ ਤੇਲ 'ਚ ਓਮੇਗਾ ਥ੍ਰੀ ਹੈ, ਬਹੁਤ ਸੋਹਣਾ। ਤਿਲਾਂ ਦੇ ਤੇਲ 'ਚ ਆਪਣੇ ਆਪ 'ਚ ਟਹਿਣੀ ਜਿਹੜੀ ਉਹ ਬਣਦੀ ਪੇਸਟ, ਤਿਲਾਂ ਦੇ ਤੇਲ 'ਚ ਬਹੁਤ ਵੀ ਉਹ ਵੀ ਬਹੁਤ, ਜਿਵੇਂ ਅਰੰਡੀ ਦਾ ਤੇਲ ਦੇਖਿਓ ਤੁਸੀਂ ਬਹੁਤ ਥਿੱਕ ਹੁੰਦਾ, ਤਿਲਾਂ ਦਾ ਤੇਲ ਵੀ ਬਹੁਤ ਥਿੱਕ ਹੁੰਦਾ।
ਹੂੰ ਬਿਲਕੁਲ।
ਥਿੱਕ ਤੇਲ ਵਧੀਆ ਮੰਨੇ ਜਾਂਦੇ ਆ।
ਹੂੰ
ਇਹ ਤਾਂ ਤੁਸੀਂ ਖਾਓ। ਮੈਂ ਮੈਨੂੰ ਬਦਾਮ ਦਾ ਤੇਲ ਪੀਣਾ ਪਸੰਦ ਹੈ, ਮੈਂ ਐ ਪੀ ਜਾਂਦਾ ਬੋਤਲ ਨਾਲ, ਜਿਹਨੂੰ ਬਦਾਮ ਰੋਗਨ ਕਹਿੰਦੇ ਆ, ਬ੍ਰੇਨ ਲਈ ਕਹਿੰਦੇ ਬਹੁਤ ਵਧੀਆ। ਕਿਉਂ? ਕੀਟੋਨਸ ਬ੍ਰੇਨ ਨੂੰ ਜਾ ਕੇ ਐਨਰਜੀ ਦਿੰਦੇ ਆ। ਦੇਸੀ ਘੀ, ਕੋਕੋਨਟ ਆਇਲ ਜਿਹਨੂੰ ਐਮਸੀਟੀ ਆਇਲ ਕਹਿੰਦੇ ਆ, ਆ ਆਪਣਾ ਬਦਾਮ ਦਾ ਤੇਲ ਸਿੱਧਾ ਐਨਰਜੀ ਦਿੰਦੇ ਆ ਸਿਰ ਨੂੰ।
ਹੂੰ
ਤਾਂ ਇਹ ਖਾਣ ਲਈ ਤੇ ਲਾਉਣ ਲਈ ਅੰਮ੍ਰਿਤ ਹੈ। ਇਹਨਾਂ 'ਚ ਇਨਫਿਊਜ਼ ਕਰ ਸਕਦੇ ਹੋ। ਮੈਂ ਤਰੀਕਾ ਦੱਸਦਾ ਕਿ ਕੁੜੀਆਂ ਨੇ ਜਿਹਨਾਂ ਨੇ ਆਪਣਾ ਫੇਸ ਵਧੀਆ ਕਰਨਾ ਜੀ, ਥੋੜਾ ਥੋੜਾ ਇੱਕ ਜਿਵੇਂ ਲਾ ਲਓ ਤੁਸੀਂ ਪੰਜਾਹ ਐਮ ਐਲ ਕੋਕੋਨਟ ਆਇਲ, ਪੰਜਾਹ ਐਮ ਐਲ ਉਸ 'ਚ ਪਾਇਆ ਉਹਨਾਂ ਨੇ ਅਰੰਡੀ ਦਾ ਤੇਲ, ਉਸ 'ਚ ਨਾ ਦੇਸੀ ਗੁਲਾਬ ਦੀ ਪੰਖੜੀਆਂ ਤੋੜੀਆਂ ਤਿੰਨ ਚਾਰ ਗੁਲਾਬਾਂ ਦੀਆਂ, ਉਹ ਵਿੱਚ ਗਿਰ ਕੇ ਨਾ ਵਿੱਚ ਰੋਜ਼ਮੈਰੀ ਟੀ ਦਾ ਇੱਕ ਚਮਚ ਪਾ ਕੇ ਰੱਖਤਾ।
ਹੂੰ ਹੂੰ
ਦਸ ਦਿਨ ਪਿਆ ਰਹਿੰਦਾ ਤਾਂ ਕੰਚ ਦੀ ਸ਼ੀਸ਼ੀ 'ਚ ਉਹ ਸਾਰਾ ਰੋਜ਼ ਦਾ ਜਿਹੜਾ ਹੈ ਨਾ ਉਹਦੇ ਐਕਸਟ੍ਰੈਕਟ ਕਰ ਲੂਗਾ, ਮਗਰ ਦੇਸੀ ਗੁਲਾਬ ਹੋਵੇ, ਯਾਦ ਰੱਖਣਾ। ਕੁਲਵੰਤ ਜੀ, ਉਹ ਤੇਲ ਨੂੰ ਤੁਸੀਂ ਰਾਤ ਨੂੰ ਸੌਣ ਲੱਗੇ ਕੁੜੀਆਂ ਦੋ ਬੂੰਦਾਂ ਨਹੀਂ ਚਾਹੀਦੇ, ਦੋ ਬੂੰਦਾਂ, ਇੰਨਾ ਕੁ ਮਿਕਸਚਰ ਨਾ ਤਿੰਨ ਮਹੀਨੇ ਚੱਲੂਗਾ। ਦੋ ਬੂੰਦਾਂ ਲਈਆਂ, ਸਾਰੇ ਮੂੰਹ ਤੇ ਅੱਛੀ ਤਰ੍ਹਾਂ ਉੱਪਰ ਨੂੰ ਮਸਾਜ ਕਰਨੀ, ਨੀਚੇ ਨੂੰ ਨਹੀਂ, ਕੁੜੀਆਂ ਨੂੰ ਪਤਾ ਹੁੰਦਾ ਹੈ ਮਸਾਜ ਕਿਵੇਂ ਕਰਨੀ ਹੈ। ਉਹ ਮਸਾਜ ਕਰਕੇ ਸਰਕੂਲਰ ਜੀ ਛੱਡ ਦੇਣਾ। ਸਵੇਰੇ ਉੱਠ ਕੇ ਜਿਵੇਂ ਨਹਾਉਣਾ, ਆਪਣਾ ਮੂੰਹ ਧੋਣਾ ਉਵੇਂ ਧੋ ਲੈਣਾ, ਰਾਤ ਨੂੰ ਨਹੀਂ ਧੋਣਾ, ਤੇ ਕੋਸ਼ਿਸ਼ ਕਰਨੀ ਕੈਮੀਕਲ ਵਾਲੀ ਫੇਸ ਨਾਲ ਨਹੀਂ ਜੀ। ਕੁਲਵੰਤ ਜੀ, ਸਕਿਨ ਇੱਕ ਨੰਬਰ। ਤੇ ਇਹੀ ਤੇਲ ਜੇ ਉਹ ਆਪਣੇ ਅੰਦਰੋਂ ਲਿਵਰ ਤੇ ਵੀ ਲਾ ਲਿਆ ਕਰਨ ਤਾਂ ਸਕਿਨ ਦੋ ਵਾਰੀ ਵਧੀਆ ਹੋ ਜਾਏਗੀ, ਅੰਦਰੋਂ ਵੀ ਤੇ ਬਾਹਰੋਂ ਵੀ ਜੀ।
ਬਾ ਕਮਾਲ ਜਾਣਕਾਰੀ ਦਿੱਤੀ ਹੈ ਜੀ ਰਵਿੰਦਰ ਜੀ, ਤੇ ਮੈਨੂੰ ਲੱਗਦਾ ਕਿ ਸਾਰੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਏਗੀ। ਜਾਂਦੇ ਜਾਂਦੇ ਆਪਣੀ ਡਿਟੇਲਸ, ਆਪਣੇ ਨੰਬਰ ਤੇ ਉਹ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਜੁੜ ਕੇ ਤੁਹਾਡੇ ਤੋਂ ਬੈਨੀਫਿਟ ਲੈਣੇ ਨੇ, ਤੁਹਾਡੇ ਤੋਂ ਸਮਾਨ ਮੰਗਵਾਉਣਾ ਹੈ, ਤੁਹਾਡੇ ਤੋਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣਾ ਹੈ ਜਾਂ ਫਿਰ ਹੈਲਥ ਕੋਚਿੰਗ ਲੈਣੀ ਹੈ, ਉਹ ਕਿਹੜੇ ਨੰਬਰ ਨੇ, ਕਿਹੜੀਆਂ ਡਿਟੇਲਸ ਨੂੰ ਸਾਂਝੀਆਂ ਕਰਨ?
ਜੀ ਕੁਲਵੰਤ ਜੀ, ਜਿਹੜੇ ਤੇ ਲੋਕ ਚਾਹੁੰਦੇ ਨੇ ਸਮਾਨ ਪ੍ਰੋਡਕਟ ਮੰਗਾਉਣਾ, ਤਾਂ ਉਹਨਾਂ ਲਈ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ, ਸੱਤ ਨੌਂ ਅੱਠ ਛੇ ਇੱਕ ਇੱਕ ਦੋ ਇੱਕ ਇੱਕ ਅੱਠ। ਕੁਲਵੰਤ ਜੀ, ਤੀਜੀ ਚੀਜ਼, ਅੱਜ ਕੱਲ੍ਹ ਮੈਂ ਆਪਣੇ ਘਰੇ ਸੈਮੀਨਾਰ ਕਰ ਰਿਹਾ, ਫ੍ਰੀ ਸੈਮੀਨਾਰ ਹੈ, ਟੋਟਲ ਫ੍ਰੀ ਆਫ ਕਾਸਟ। ਜਿਹੜੇ ਲੋਕ ਆਪਣਾ ਸਵਾਲ ਪੁੱਛਣਾ ਚਾਹੁੰਦੇ ਆ, ਪਰਸਨਲੀ ਮਿਲਣਾ ਚਾਹੁੰਦੇ ਆ, ਉਹ ਮੈਨੂੰ ਆ ਕੇ ਮੇਰਾ ਸੈਮੀਨਾਰ ਅਟੈਂਡ ਕਰ ਸਕਦੇ ਆ, ਉਹ ਸੈਮੀਨਾਰ 'ਚ ਆਪਣੇ ਕੁਐਸਚਨਸ ਪੁੱਛ ਸਕਦੇ ਆ। ਤੇ ਅਗਰ ਉਹ ਕੋਚ ਬਣਨਾ ਚਾਹੁੰਦੇ ਆ, ਉਹ ਮੇਰੇ ਨਾਲ ਸਿੱਧਾ ਆ ਕੇ ਗੱਲ ਵੀ ਕਰ ਸਕਦੇ ਆ ਜਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਆ। ਮੇਰਾ WhatsApp number ਹੈ ਨੌਂ ਅੱਠ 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 ਚਾਰ ਸੱਤ ਪੰਜ ਜ਼ੀਰੋ ਜ਼ੀਰੋ ਜ਼ੀਰੋ, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ। ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ ਤਾਂ ਮੈਨੂੰ ਕੋਚ ਲਿਖ ਕੇ ਭੇਜ ਦਿਓ WhatsApp ਤੇ। ਜੇ ਤੁਸੀਂ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ, ਤੁਸੀਂ ਸੈਮੀਨਾਰ ਲਿਖ ਕੇ ਭੇਜ ਦਿਓ, ਮੈਂ ਤੁਹਾਨੂੰ ਸਾਰੀ ਡਿਟੇਲ ਦਊਂਗਾ, ਤੁਸੀਂ ਮੈਨੂੰ ਆ ਕੇ ਮਿਲ ਵੀ ਸਕਦੇ ਹੋ ਜੀ।
ਜੀ ਬਿਲਕੁਲ ਜੀ, ਰਵਿੰਦਰ ਸਿੰਘ ਜੀ, ਜਿਵੇਂ ਕਿ ਜਾਣਦੇ ਹੋ ਤੁਸੀਂ ਸਾਰੇ ਦਰਸ਼ਕ ਕਿ ਮੈਂ ਔਰ ਰਵਿੰਦਰ ਸਿੰਘ ਜੀ ਪਟਿਆਲਾ ਸ਼ਹਿਰ ਤੋਂ ਹੀ ਸੰਬੰਧਿਤ ਹਾਂ ਤੇ ਇਕੱਠੇ ਹੀ ਹਾਂ, ਪਟਿਆਲੇ ਹੀ ਰਹਿਣ ਵਾਲੇ ਹਾਂ। ਤੇ ਜੇਕਰ ਕੋਈ ਦਰਸ਼ਕ ਕੋਚ ਸੈਮੀਨਾਰ ਲਗਾਉਣ ਲਈ ਆਉਂਦਾ ਹੈ ਤਾਂ ਉਹਨਾਂ ਦੀ ਜਾਣਕਾਰੀ ਹਿੱਤ ਦੱਸ ਦਈਏ ਕਿ ਉਹ ਸੈਮੀਨਾਰ ਨੂੰ newsasiapunjabi ਤੇ ਨਿਊ ਲਾਈਫ ਹਰਬਲ ਇਹ ਦੋਨੇ ਚੈਨਲ ਕਵਰ ਕਰਨਗੇ ਤੇ ਇਹ ਦੋਨਾਂ ਚੈਨਲਾਂ ਦੇ ਉੱਤੇ ਜੇਕਰ ਤੁਸੀਂ ਆਉਂਦੇ ਹੋ ਤੇ ਤੁਹਾਡੀ ਵੀ ਜਿਹੜੀ ਆ ਉਹ ਪਬਲਿਕ ਤੱਕ ਉਹ ਗੱਲ ਜਾਏਗੀ। ਜੇ ਜਿਹੜੇ ਸਵਾਲ ਤੁਸੀਂ ਪੁੱਛੋਗੇ ਉਹ ਵੀ ਅਸੀਂ ਦਰਸ਼ਕਾਂ ਤੱਕ ਪਹੁੰਚਾਵਾਂਗੇ ਤੇ ਜਿਹੜੇ ਜਵਾਬ ਜਾਂ ਜੋ ਵੀ ਜਾਣਕਾਰੀ ਰਵਿੰਦਰ ਸਿੰਘ ਜੀ ਦੱਸਣਗੇ ਉਹ ਸਾਰੀ ਜਾਣਕਾਰੀ ਦਰਸ਼ਕਾਂ ਤੱਕ ਅਸੀਂ ਪਹੁੰਚਾਵਾਂਗੇ। ਸੋ ਰਵਿੰਦਰ ਜੀ, ਤੁਹਾਡਾ ਤੁਸੀਂ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਕਿ ਇੱਦਾਂ ਦੀ ਜਾਣਕਾਰੀਆਂ ਲੈ ਕੇ ਤੁਸੀਂ ਅਕਸਰ ਆਉਂਦੇ ਰਹੋਗੇ। ਸ਼ੁਕਰ ਸ਼ੁਕਰੀਆ ਤੁਹਾਡਾ। ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਨੇ ਜਾਣਿਆ ਕਿ ਕਿਸ ਤਰੀਕੇ ਦੇ ਨਾਲ ਲਿਵਰ ਦੇ ਉੱਤੇ ਮਸਾਜ ਕਰਕੇ ਤੇ ਧੁੰਨੀ ਦੇ ਵਿੱਚ ਤੇਲ ਪਾ ਕੇ ਆਪਾਂ ਕਿਸ ਤਰੀਕੇ ਦੇ ਨਾਲ ਆਪਣੇ ਲਿਵਰ ਨੂੰ ਤੇ ਆਪਣੇ ਬਾਡੀ ਦੀਆਂ ਹੋਰ ਜਿਹੜੀਆਂ ਅਲਾਮਤਾਂ ਨੇ, ਬਿਮਾਰੀਆਂ ਨੇ, ਉਹਨਾਂ ਤੋਂ ਆਪਾਂ ਛੁਟਕਾਰਾ ਪਾ ਸਕਦੇ ਹਾਂ। ਖਾਸ ਕਰਕੇ ਅਰੰਡੀ ਦਾ ਤੇਲ, ਖਾਸ ਕਰਕੇ ਦੇਸੀ ਘਿਓ, ਬਦਾਮ ਰੋਗਨ, ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਜ਼ਿਆਦਾ ਬੈਨੀਫਿਟ ਦਿੰਦੀਆਂ ਨੇ। ਵਿੱਚ ਵੀ ਕੀ ਕੀ ਮਿਲਾ ਕੇ ਕਿਵੇਂ ਕਿਵੇਂ ਬਣਾਉਣਾ ਹੈਗਾ, ਪੂਰੀ ਵੀਡੀਓ ਤੁਸੀਂ ਦੇਖ ਲਈ ਹੈ ਹੁਣ ਤੱਕ ਤੇ ਉਮੀਦ ਕਰਦੇ ਹਾਂ ਕਿ ਇਹ ਤੁਹਾਨੂੰ ਜ਼ਰੂਰ ਪਸੰਦ ਆਏਗੀ। ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸ਼ੇਅਰ ਕਰਨ ਨਾਲ ਕਿਸੇ ਦਾ ਕੋਈ ਮੁੱਲ ਨਹੀਂ ਲੱਗਣਾ, ਪਰ ਕੀ ਪਤਾ ਕੋਈ ਘਰ ਬੈਠਾ ਆਪਣੀ ਕਿਸੇ ਬਿਮਾਰੀ ਤੋਂ ਹਾਰ ਕੇ ਬੈਠ ਗਿਆ ਹੋਵੇ, ਉਹਨੂੰ ਕਿਸੇ ਪਾਸੋਂ ਵੀ ਆਰਾਮ ਨਾ ਆ ਰਿਹਾ ਹੋਵੇ ਤੇ ਤੁਹਾਡੀ ਇੱਕ ਸ਼ੇਅਰ ਕੀਤੀ ਵੀਡੀਓ ਉਹ ਦੇਖੇ ਤੇ ਉਹ ਇਸ ਤਰੀਕੇ ਦੇ ਨਾਲ ਤੰਦਰੁਸਤ ਹੋ ਜਾਏ, ਤੇ ਇਸ ਤੋਂ ਵੱਡਾ ਪੁੰਨ ਕੋਈ ਨਹੀਂ, ਇਸ ਤੋਂ ਵੱਡਾ ਦਾਨ ਕੋਈ ਨਹੀਂ, ਇਸ ਤੋਂ ਵੱਡਾ ਰੱਬ ਨੂੰ ਮਨਜ਼ੂਰ ਜਿਹੜੀ ਹੈ ਉਹ ਚੀਜ਼ ਕੋਈ ਨਹੀਂ ਹੈਗੀ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ newsasiapunjabi, ਸਾਡੇ ਚੈਨਲ ਨਿਊ ਲਾਈਫ ਹਰਬਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫੇਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।